ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਵਾਗਤ ਹੈ ਜੀ ਆਪ ਸਭ ਦਾ ਦਾਸ ਦੇ YouTube channel ਤੇ। ਉਮੀਦ ਹੈ ਕਿ ਆਪ ਜੀ ਸਾਰੇ ਠੀਕ ਠਾਕ ਹੋਵੋਗੇ। ਅਕਾਲ ਪੁਰਖ ਵਾਹਿਗੁਰੂ ਜੀ ਆਪ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ਣ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਬੜੀ ਹੀ ਅਹਿਮ ਜਾਣਕਾਰੀ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ ਜੀ, ਤੇ ਜਿਹੜੀ ਕਿ ਬਹੁਤ ਸਾਰੇ ਵੀਰਾਂ ਅਤੇ ਭੈਣਾਂ ਦੀ ਪਰੇਸ਼ਾਨੀ ਦੇ ਨਾਲ ਸੰਬੰਧਿਤ ਹੈ, ਜਿਹੜੀ ਕਿ ਉਹਨਾਂ ਨੂੰ ਪ੍ਰੈਕਟਿਸ ਦੇ ਦੌਰਾਨ ਜਦੋਂ ਵੀ ਉਹ ਪ੍ਰੈਕਟਿਸ ਕਰਨ ਬੈਠਦੇ ਹਨ, ਅਭਿਆਸ ਕਰਨ ਬੈਠਦੇ ਹਨ, ਤੇ ਉਹਨਾਂ ਨੂੰ ਉਸ ਪਰੇਸ਼ਾਨੀ ਤੋਂ ਸਾਹਮਣਾ ਕਰਨਾ ਪੈਂਦਾ ਹੈ। ਬਹੁਤ ਸਾਰੇ ਵੀਰਾਂ ਤੇ ਭੈਣਾਂ ਦੇ ਮੈਸੇਜ ਆਏ ਸਨ ਕਿ ਜਦੋਂ ਘਰ ਬੈਠ ਕੇ ਅਸੀਂ ਪ੍ਰੈਕਟਿਸ ਕਰਨੀ ਹੈ ਤੇ ਨਾਲ ਤਬਲੇ ਦੀ ਲੋੜ ਹੁੰਦੀ ਹੈ, ਪਰ ਕਿਉਂਕਿ ਤਬਲੇ ਵਾਲਾ ਉਸ ਵਕਤ ਕੋਈ ਮੌਜੂਦ ਨਹੀਂ ਹੁੰਦਾ ਤੇ ਅਕਸਰ ਇਹੀ ਹੁੰਦਾ ਹੈ ਕਿ ਹਰ ਵਕਤ ਕੋਈ ਤਬਲੇ ਵਾਲਾ ਜਿਹੜਾ ਕੋਈ ਤਬਲਾ ਵਾਦਕ ਹੈ, ਜੋੜੀ ਵਜਾਉਣ ਵਾਲਾ, ਉਹ ਸਾਡੇ ਕੋਲ ਹੋਵੇ ਇਹ ਜ਼ਰੂਰੀ ਨਹੀਂ ਹੈ। ਪ੍ਰੈਕਟਿਸ ਅਸੀਂ ਕਿਸੇ ਵੀ ਵਕਤ ਕਰਨ ਨੂੰ ਸਾਡਾ ਚਿੱਤ ਕਰ ਸਕਦਾ ਹੈ, ਤੇ ਜੇ ਤਬਲਾ ਨਾਲ ਵੱਜਦਾ ਹੋਵੇ ਤੇ ਪ੍ਰੈਕਟਿਸ ਜਿਹੜੀ ਹੈ ਉਹ ਹੋਰ ਬਿਹਤਰ ਤਰੀਕੇ ਦੇ ਨਾਲ ਚੰਗੀ ਤਰ੍ਹਾਂ ਹੋ ਜਾਂਦੀ ਹੈ। ਤੇ ਸਵਾਲ ਭੈਣਾਂ ਦਾ ਤੇ ਵੀਰਾਂ ਦਾ ਇਹ ਸੀ ਵੀ ਕੋਈ ਇਹੋ ਜਿਹੀ ਐਪ ਦੱਸੋ ਜਿਹਨੂੰ ਪਲੇ ਕਰਕੇ ਅਸੀਂ ਨਾਲ ਤਬਲੇ ਦੀ ਸੰਗਤ ਸਾਡੇ ਨਾਲ ਹੋ ਜਾਵੇ ਤੇ ਸੋਹਣੇ ਤਰੀਕੇ ਨਾਲ ਪ੍ਰੈਕਟਿਸ ਅਸੀਂ ਕਰ ਸਕੀਏ। ਤੇ ਕਈਆਂ ਦਾ ਇਹ ਵੀ ਸਵਾਲ ਸੀ ਵੀ ਤੁਸੀਂ ਵੀਡੀਓਜ਼ ਦੇ ਵਿੱਚ ਜਿਹੜਾ ਤਬਲਾ ਪਲੇ ਹੋ ਰਿਹਾ ਉਹ ਕਿਹੜੀ ਐਪ ਤੁਸੀਂ ਯੂਜ਼ ਕਰਦੇ ਹੋ। ਸੋ ਇਹ ਸਾਰੇ ਸਵਾਲਾਂ ਦੇ ਜਵਾਬ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਜੀ। ਤੁਹਾਡੀ ਇਸ ਪਰੇਸ਼ਾਨੀ ਦਾ ਇਹ 100% ਹੱਲ ਹੈ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਆਪ ਜੀ ਨੇ ਵੇਖਣਾ। ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਕੀ ਕੀ ਹੈ, ਜਦੋਂ ਵੀ ਪ੍ਰੈਕਟਿਸ ਕਰਨੀ ਹੈ ਸਾਨੂੰ ਤਬਲਾ ਨਾਲ ਪਲੇ ਹੁੰਦਾ ਹੋਵੇ, ਇਹਦੇ ਵਾਸਤੇ ਕੀ ਕੀ ਚਾਹੀਦਾ। ਸੋ ਸਭ ਤੋਂ ਪਹਿਲਾਂ ਮੈਂ ਆਪ ਜੀ ਨੂੰ ਦੱਸਣਾ ਚਾਹਾਂਗਾ ਕਿ ਸਾਡੇ ਕੋਲ ਇੱਕ ਬਲੂਟੁੱਥ ਹੋਣਾ ਜ਼ਰੂਰੀ ਹੈ, ਕਿਉਂਕਿ ਉਹਦੇ ਨਾਲ ਸਾਊਂਡ ਇਫੈਕਟ ਜਿਹੜਾ ਉਹ ਸੋਹਣਾ ਬਣ ਜਾਂਦਾ ਹੈ, ਆਵਾਜ਼ ਜਿਹੜੀ ਹੈ ਐਕਸਪਲੋਰ ਹੋ ਜਾਂਦੀ ਹੈ ਤੇ ਸਾਨੂੰ ਤਬਲੇ ਦੇ ਬੋਲ ਜਿਹੜੇ ਆ ਉਹ ਚੰਗੀ ਤਰ੍ਹਾਂ ਸੁਣਾਈ ਦਿੰਦੇ ਨੇ ਤੇ ਅਸੀਂ ਇਕੱਲੇ ਇਕੱਲੇ ਬੋਲ ਨੂੰ ਸਮਝ ਕੇ ਫਿਰ ਉਹਦੇ ਨਾਲ ਅਭਿਆਸ ਕਰ ਸਕਦੇ ਹਾਂ। ਸੋ ਬਲੂਟੁੱਥ ਇੱਕ ਤੇ ਆਪ ਜੀ ਨੂੰ ਚਾਹੀਦਾ ਜਿਹੜਾ ਕਿ 400-500 ਰੁਪਏ ਦਾ ਬੇਸਿਕਲੀ ਵਧੀਆ ਆ ਜਾਂਦਾ ਹੈ, ਨੋਰਮਲੀ ਇੰਨੇ ਕੁ ਰੇਂਜ ਦੇ ਵਿੱਚ ਆ ਜਾਂਦਾ ਹੈ।
ਤੇ ਦੂਸਰੇ ਨੰਬਰ ਤੇ ਆਪ ਜੀ ਨੂੰ ਇੱਕ ਮੋਬਾਈਲ ਚਾਹੀਦਾ ਹੈ, ਕਿਉਂਕਿ ਮੋਬਾਈਲ ਤਕਰੀਬਨ ਅੱਜ ਹਰ ਇੱਕ ਦੇ ਹੱਥ ਦੇ ਵਿੱਚ ਹੁੰਦਾ ਹੀ ਹੈ। ਸੋ ਆਪ ਨੇ ਆਪਣੇ ਮੋਬਾਈਲ ਦੇ ਨਾਲ ਅਤੇ ਉਸ ਬਲੂਟੁੱਥ ਦੇ ਨਾਲ ਆਸਾਨੀ ਦੇ ਨਾਲ ਤੁਸੀਂ ਤਬਲਾ ਨਾਲ ਪਲੇ ਕਰ ਸਕਦੇ ਹੋ ਤੇ ਉਹਦੇ ਨਾਲ ਪ੍ਰੈਕਟਿਸ ਕਰ ਸਕਦੇ ਹੋ। ਕੋਈ ਸ਼ਬਦ ਗਾਇਨ ਕਰਨਾ, ਤੁਸੀਂ ਸ਼ਬਦ ਗਾਇਨ ਕਰ ਸਕਦੇ ਹੋ। ਤੇ ਇਹ ਆਪਾਂ ਕਰਨਾ ਕਿਸ ਤਰੀਕੇ ਦੇ ਨਾਲ, ਇਹ ਸਾਰਾ ਆਪਾਂ A to Z ਜਿਹੜਾ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਜੀ। ਸੋ ਸਭ ਤੋਂ ਪਹਿਲਾਂ ਆਪ ਜੀ ਨੇ ਕੀ ਕਰਨਾ, ਬਲੂਟੁੱਥ ਜਿਹੜਾ ਉਹਨੂੰ ਤੁਸੀਂ ਔਨ ਕਰ ਲੈਣਾ ਜੀ।
Welcome to Boom Music World.
ਤੇ ਉਸ ਤੋਂ ਬਾਅਦ ਆਪ ਜੀ ਨੇ ਕੀ ਕਰਨਾ, ਆਪਣੇ ਫੋਨ ਦੇ ਨਾਲ ਇਹਨੂੰ ਕਨੈਕਟ ਕਰ ਲੈਣਾ।
Bluetooth mode. Connected.
ਜਿਵੇਂ ਮੈਂ ਪਹਿਲਾਂ ਹੀ ਕਰ ਰੱਖਿਆ, ਕਿਉਂਕਿ ਮੈਂ ਇਹਦੇ ਨਾਲ ਅਭਿਆਸ ਕਰਦਾ ਜਾਂ ਵੀਡੀਓਜ਼ ਵਗੈਰਾ ਬਣਾਈ ਦੀ ਹੈ, ਫਿਰ ਉਹਦੇ ਵਿੱਚ ਯੂਜ਼ ਕਰੀਦਾ। ਪਰ ਤੁਸੀਂ ਬਲੂਟੁੱਥ ਦੇ ਵਿੱਚ ਜਾ ਕੇ ਉਹਨੂੰ ਸਰਚ ਕਰ ਲੈਣਾ, ਜਿਹੜਾ ਵੀ ਬਲੂਟੁੱਥ ਹੈ ਉਹਨੂੰ ਔਨ ਕਰ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਤਬਲਾ ਅਸੀਂ ਕਿੱਥੋਂ ਲੱਭਣਾ ਹੈ, ਐਪਸ ਵੀ ਹੈਗੀਆਂ ਨੇ, ਮੈਂ ਉਹ ਵੀ ਵੀਡੀਓ ਦੇ ਐਂਡ ਦੇ ਵਿੱਚ ਆਪ ਜੀ ਦੇ ਨਾਲ ਸ਼ੇਅਰ ਕਰ ਲਾਂਗਾ, ਡਿਸਕਸ ਕਰ ਲਾਂਗਾ, ਤੁਹਾਨੂੰ ਦਿਖਾ ਦੇਵਾਂਗਾ ਕਿਹੜੀ ਐਪਸ ਨੇ ਜਿਹੜੀਆਂ ਸਪੈਸੀਫਿਕ ਨੇ, ਉਹਦੇ ਵਿੱਚ ਆਪ ਜੀ ਤਰ੍ਹਾਂ ਤਰ੍ਹਾਂ ਦਾ ਤਬਲਾ ਤੁਹਾਨੂੰ ਮਿਲ ਜਾਏਗਾ। ਪਰ ਜਿਹੜਾ ਮੈਂ ਯੂਜ਼ ਕਰਦਾ ਜਾਂ ਆਪ ਜੀ ਨੂੰ ਮੈਂ ਰੈਕਮੈਂਡ ਕਰਾਂਗਾ ਵੀ ਤੁਸੀਂ ਵੀ ਇਹ ਸਭ ਤੋਂ ਸੋਹਣਾ ਤਰੀਕਾ, ਬਿਹਤਰ ਤਰੀਕਾ, ਜੇ ਇਸ ਤਰੀਕੇ ਨਾਲ ਆਪ ਜੀ ਕਰੋਗੇ ਤੇ ਜਿਹੜਾ ਵੀ ਤਾਲ ਤੁਹਾਨੂੰ ਚਾਹੀਦਾ, ਜਿਸ ਤਰ੍ਹਾਂ ਵੀ ਚਾਹੀਦਾ, ਉਹ ਹਰ ਇੱਕ ਤਰ੍ਹਾਂ ਦਾ ਤਾਲ ਹਰ ਇੱਕ ਸਪੀਡ ਦੇ ਅੰਦਰ ਤੁਹਾਨੂੰ ਇੱਥੇ ਮਿਲ ਜਾਏਗਾ। ਸੋ ਕੀ ਕਰਨਾ ਆਪਾਂ, ਸਭ ਤੋਂ ਪਹਿਲਾਂ ਸਾਡੇ ਮੋਬਾਈਲ ਦੇ ਵਿੱਚ YouTube app ਜਿਹੜੀ ਹੈ ਉਹਨੂੰ ਆਪਾਂ ਓਪਨ ਕਰ ਲੈਣਾ। ਸਰਚ ਬਾਰ ਦੇ ਵਿੱਚ ਜਾ ਕੇ ਜਿਹੜਾ ਵੀ ਤਾਲ ਸਾਨੂੰ ਚਾਹੀਦਾ, ਲੋੜੀਂਦਾ, ਉਹਨੂੰ ਅਸੀਂ ਚਾਹੇ ਇੱਥੇ ਟਾਈਪ ਕਰ ਸਕਦੇ ਹਾਂ। ਟਾਈਪ ਕਰ ਦਿਓ ਇੱਥੇ, ਠੀਕ ਹੈ ਜੀ। ਉੱਥੇ ਜਾ ਕੇ ਕੀਪੈਡ ਆ ਗਿਆ, ਇੱਥੇ ਤੁਸੀਂ ਟਾਈਪ ਕਰ ਸਕਦੇ ਹੋ। ਤੇ ਇਸ ਤੋਂ ਬਿਨਾਂ ਸਾਡੇ ਕੋਲ ਆਪਸ਼ਨ ਹੁੰਦਾ ਹੈ ਕਿ ਅਸੀਂ ਬੋਲ ਕੇ ਕੱਢ ਸਕਦੇ ਹਾਂ, ਜਿੱਥੇ ਮਾਈਕ ਵਾਲਾ ਸਾਈਨ ਬਣਿਆ ਹੋਇਆ ਇੱਥੇ ਤੁਸੀਂ ਕਲਿੱਕ ਕਰਕੇ ਇਹਨੂੰ ਉਸ ਤੋਂ ਬਾਅਦ ਫਿਰ ਬੋਲ ਦੇਣਾ ਜਿਹੜਾ ਵੀ ਤਾਲ ਸਾਨੂੰ ਚਾਹੀਦਾ। ਮੰਨ ਲਓ ਸਾਨੂੰ ਤੀਨ ਤਾਲ ਚਾਹੀਦਾ, ਤੀਨ ਤਾਲ ਸੀ ਸ਼ਾਰਪ।
Teen Tal C sharp.
ਸੋ ਲਓ ਜੀ, ਇਹ ਸਾਡੇ ਸਾਹਮਣੇ ਵੀਡੀਓਜ਼ ਆ ਗਈ ਹੈ ਤੀਨ ਤਾਲ ਦੇ ਨਾਲ ਰਿਲੇਟਡ, ਕਾਫੀ ਸਾਰੀਆਂ, ਬਹੁਤ ਸਾਰੀਆਂ। ਤੇ ਪਿਚ ਜਿਹੜੀ ਹੈ ਉਹ ਸੀ ਸ਼ਾਰਪ ਹੈ ਸਾਡੀ, ਠੀਕ ਹੈ ਜੀ। ਸਕੇਲ ਆਖ ਦਿੰਦੇ ਨੇ ਨਾਰਮਲੀ, ਇਹ ਵੈਸੇ ਬੇਸਿਕਲੀ ਪਿਚ ਹੁੰਦੀ ਹੈ। ਇਹ ਸਾਰੀਆਂ ਵੀਡੀਓ ਸਾਡੇ ਸਾਹਮਣੇ ਸੀ ਸ਼ਾਰਪ ਦੀਆਂ ਖੁੱਲ ਗਈਆਂ ਨੇ, ਠੀਕ ਹੈ। ਜਿਹੜਾ ਵੀ ਇਹਦੇ ਵਿੱਚੋਂ ਪਲੇ ਤੁਸੀਂ ਕਰਨਾ ਚਾਹੁੰਦੇ ਹੋ ਉਹ ਤੁਸੀਂ ਕਰ ਸਕਦੇ ਹੋ। ਤੇ ਦੂਸਰਾ ਇਹ ਦਾ ਫਾਇਦਾ ਹੈ, ਜਿੰਨੀ ਸਪੀਡ ਵਿੱਚ ਸਾਨੂੰ ਚਾਹੀਦੀ ਹੈ, ਇਹ 100 BPM, 100 BPM ਦੇ ਵਿੱਚ ਆ ਗਈ। ਇਸ ਤੋਂ ਬਿਨਾਂ ਇਹ ਸਾਡੇ ਕੋਲੇ 200 BPM ਤੇ 200 ਤੇ ਆ ਗਈਆਂ।
ਇਹ ਤੋਂ ਬਾਅਦ 160 BPM ਤੇ ਆ ਗਏ, 150, 230, ਜਿੰਨੀ ਸਪੀਡ ਸਾਨੂੰ ਚਾਹੀਦੀ ਹੈ ਉਹ ਸਪੀਡ ਵੀ ਅਸੀਂ ਇਹਦੇ ਉੱਤੇ ਚਾਹੇ ਤਾਂ ਸਿੱਧੇ ਨਿਕਲ ਕੇ ਇਹਦੇ ਵਿੱਚੋਂ ਸਿਲੈਕਟ ਕਰ ਲਓ, 120 BPM ਆ ਗਿਆ, ਤੇ ਚਾਹੇ ਤੁਸੀਂ ਬੋਲ ਕੇ ਜਿਹੜਾ ਆਪਾਂ ਇੱਥੇ ਬੋਲਿਆ ਤੀਨ ਤਾਲ C sharp 120 BPM। ਸੋ ਦੇਖੋ ਜੋ ਆਪਾਂ ਬੋਲਿਆ ਟਾਈਪ ਹੋ ਗਿਆ, ਇਹ ਆ ਗਿਆ ਜੀ।
Teen Tal C sharp 120 BPM.
ਠੀਕ ਹੈ, ਇਹਦੇ ਵਿੱਚ ਤੁਸੀਂ ਗਾਇਨ ਕਰਨਾ, ਕੁਝ ਵੀ ਗਾਇਨ ਕਰ ਸਕਦੇ ਹੋ। ਆਪਾਂ ਦੇਖੋ ਗਾਇਨ ਕਰਕੇ ਦੇਖਦੇ ਹਾਂ। ਸਾਵਣ ਆਇਆ ਹੈ ਸਖੀ, ਸਾਵਣ ਆਇਆ ਹੈ ਸਖੀ, ਜਲ ਹਾਰ ਬਰਸਣ ਹਾਰ, ਜਲ ਹਾਰ ਬਰਸਣ ਹਾਰ, ਸਾਵਣ ਆਇਆ ਹੈ ਸਖੀ। ਸੋ ਇਸ ਤਰੀਕੇ ਨਾਲ ਕੋਈ ਵੀ ਤਾਲ ਜਿਹੜੇ ਦੇ ਵਿੱਚ ਵੀ ਤੁਸੀਂ ਗਾਉਣਾ ਚਾਹੁੰਦੇ ਹੋ, ਪ੍ਰੈਕਟਿਸ ਕਰਨਾ ਚਾਹੁੰਦੇ ਹੋ, ਮੰਨ ਲਓ ਤੁਸੀਂ ਕੋਈ ਸਰਗਮਾਂ ਦਾ ਅਭਿਆਸ ਕਰਨਾ ਹੈ, ਉਹਦੇ ਵਾਸਤੇ ਤੁਸੀਂ ਯੂਜ਼ ਕਰ ਸਕਦੇ ਹੋ। ਆਪਣੀ ਪ੍ਰੈਕਟਿਸ ਨੂੰ ਸੋਹਣੇ ਢੰਗ ਦੇ ਨਾਲ ਕਰ ਸਕਦੇ ਹੋ। 120 'ਚ ਸੀ, 140 'ਚ ਆ ਗਿਆ। ਸਾ ਰੇ ਗਾ ਮਾ ਪਾ ਧਾ ਨੀ ਸਾ, ਸਾ ਨੀ ਧਾ ਪਾ ਮਾ ਗਾ ਰੇ ਸਾ। ਸੋ ਜਿੰਨੀ ਵੀ ਸਪੀਡ ਤੁਹਾਨੂੰ ਚਾਹੀਦੀ ਹੈ ਉਹ ਸਪੀਡ ਵੀ ਤੁਹਾਨੂੰ ਮਿਲ ਜਾਏਗੀ, ਤੇ ਜਿਹੜੀ ਵੀ ਪਿਚ ਚਾਹੀਦੀ ਉਹ ਪਿਚ ਵੀ ਆਪ ਜੀ ਨੂੰ ਮਿਲ ਜਾਏਗੀ। ਹੁਣ ਮੰਨ ਲਓ ਇਹ 150 BPM ਦੇ ਵਿੱਚ ਆ ਗਿਆ, ਠੀਕ ਹੈ ਜੀ। ਸਾਵਣ ਆਇਆ ਹੈ ਸਖੀ, ਸਾਵਣ ਆਇਆ ਹੈ ਸਖੀ, ਜਲ ਬਰਸਣ ਹਾਰ, ਜਲ ਹਰ ਬਰਸਣ ਹਾਰ, ਸਾਵਣ ਆਇਆ ਏ ਸਖੀ। ਜਾਂ ਇਹਦੇ ਵਿੱਚ ਕੋਈ ਹੋਰ ਰਾਗ ਗਾਉਣਾ ਤੁਸੀਂ, ਜਿਹੜਾ ਮਰਜ਼ੀ ਰਾਗ ਗਾ ਲਓ, ਠੀਕ ਹੈ। ਬਿਲਾਵਲ। ਗ ਗ ਪ ਪ ਨੀ ਦਾ ਪ ਦਾ ਸਾ ਸਾ ਧਾ ਨੀ ਸਾ ਰੇ ਸਾ ਨੀ ਸਾ ਧਾ ਨੀ ਸਾ ਧਾ ਨੀ ਸਾ ਧਾ ਨੀ ਸਾ ਨੀ ਦਾ ਪ ਮ ਗ ਰੇ ਸਾ ਸਾ ਰੇ ਗ ਰੇ ਗ ਮ ਗ ਰੇ ਗ ਮ ਪ ਗ ਮ ਰੇ ਸਾ। ਸੋ ਇਸ ਤਰੀਕੇ ਨਾਲ ਇਹ ਸਿਰਫ ਮੈਂ ਤੁਹਾਨੂੰ ਨਾਲ ਪ੍ਰੈਕਟਿਸ ਕਰਕੇ ਦਿਖਾਈ ਹੈ ਵੀ ਕਿਵੇਂ ਇੱਕ ਆਪਾਂ ਬਿਨਾਂ ਤਬਲੇ ਤੋਂ ਪ੍ਰੈਕਟਿਸ ਕਰਨੀ ਆ ਤੇ ਇੱਕ ਆਪਾਂ ਤਬਲੇ ਦੇ ਨਾਲ ਕਰਨੀ ਹੈ, ਬਹੁਤ ਫਰਕ ਪੈਂਦਾ ਹੈ। ਨਾਲ ਨਾਲ ਜਦੋਂ ਤਬਲਾ ਪਲੇ ਹੁੰਦਾ ਹੋਵੇ, ਸਾਨੂੰ ਮਾਤਰਾ ਦਾ ਵੀ ਪਤਾ ਲੱਗਦਾ ਰਹਿੰਦਾ, ਉਸ ਤਾਲ ਦਾ ਚਲਨ ਕੀ ਹੈ, ਉਹਦੀ ਚਾਲ ਦਾ ਵੀ ਸਾਨੂੰ ਪਤਾ ਲੱਗਦਾ ਰਹਿੰਦਾ। ਠੀਕ ਹੈ ਜੀ। ਸੋ ਇਹ ਤਾਂ ਤਰੀਕਾ ਸੀ ਆਪਾਂ ਨੂੰ ਵੀ ਕਿਵੇਂ ਆਪਾਂ ਇਹਦੇ ਵਿੱਚੋਂ ਫਾਈਂਡ ਆਊਟ ਕਰਨਾ, ਕਿੱਦਾਂ ਭਾਲਣਾ ਹੈ। ਠੀਕ ਹੈ ਜੀ। ਤੇ ਹੁਣ ਹੋਰ ਵੀ ਇਹਦੇ ਫੰਕਸ਼ਨ ਨੇ ਜਿਹੜੇ ਸਾਡੇ ਵਾਸਤੇ ਬੜੇ ਫਾਇਦੇਮੰਦ ਸਾਬਿਤ ਹੁੰਦੇ ਨੇ। ਇੱਕ ਤਾਂ ਹੋ ਗਿਆ ਜਿਹੜੀ ਵੀ ਤਾਲ ਸਾਨੂੰ ਚਾਹੀਦੀ ਹੈ, ਉਹ ਤਾਲ ਅਸੀਂ ਇਹਦੇ ਵਿੱਚ ਸਰਚ ਕਰ ਸਕਦੇ ਹਾਂ। ਤੇ ਦੂਸਰਾ ਜਿਹੜੀ ਵੀ ਪਿੱਚ ਚਾਹੀਦੀ ਹੈ, ਉਹ ਪਿੱਚ ਵੀ ਅਸੀਂ ਸਰਚ ਕਰ ਸਕਦੇ ਹਾਂ। ਜਿਹੜੀ ਸਪੀਡ ਚਾਹੀਦੀ, ਸਪੀਡ ਵੀ। ਜੇਕਰ ਸਾਨੂੰ ਚਾਹੀਦਾ ਸੀ ਤਾਨਪੁਰਾ ਵੀ ਨਾਲ ਪਲੇ ਹੋਵੇ, ਤੇ ਤਾਨਪੁਰਾ ਵੀ ਸਾਨੂੰ ਨਾਲ ਪਲੇ ਹੁੰਦਾ ਮਿਲ ਜਾਏਗਾ, ਜਿਸ ਵੀ ਰਾਗ ਦਾ ਚਾਹੀਦਾ। ਦੇਖੋ ਹੁਣ ਤੀਨ ਤਾਲ C sharp 120 BPM with tanpura ਰਾਗ ਆਸਾਵਰੀ।
Teen Tal C sharp 120 BPM with Tanpura Rag Asavari.
ਇਹ ਦੇਖੋ ਜੀ, ਹੁਣ ਇਹ ਤੀਨ ਤਾਲ ਵੀ ਵੱਜ ਰਿਹਾ, 120 BPM ਦੇ ਵਿੱਚ ਵੱਜ ਰਿਹਾ ਤੇ ਨਾਲ ਤਾਨਪੁਰਾ ਵੀ ਆ ਗਿਆ ਰਾਗ ਅਸਾਵਰੀ ਦਾ। ਇਹਦੇ ਵਿੱਚ ਗਾਇਨ ਕਰਕੇ ਦੇਖਦੇ ਹਾਂ। ਦੀਨਨ ਕੀ ਪ੍ਰਤਪਾਲ ਕਰੈ ਨਿਤ, ਦੀਨਨ ਕੀ ਪ੍ਰਤਪਾਲ ਕਰੈ ਨਿਤ, ਸੰਤ ਉਬਾਰ ਗਨੀ ਮਨ ਗਾਰੇ, ਸੰਤ ਉਬਾਰ ਗਨੀ ਮਨ ਗਾਰੇ।
ਦੀਨਨ ਕੀ ਪ੍ਰਤਪਾਲ ਕਰੈ ਨਿਤ, ਦੀਨਨ ਕੀ ਪ੍ਰਤਪਾਲ ਕਰੈ ਨਿਤ। ਸੋ ਇਸ ਤਰੀਕੇ ਨਾਲ ਕਿਸੇ ਵੀ ਤਾਲ ਦੇ ਨਾਲ, ਕਿਸੇ ਵੀ ਪਿਚ ਦੇ ਉੱਤੇ, ਵਿਦ ਤਾਨਪੁਰਾ, ਕਿਸੇ ਵੀ ਰਾਗ ਦੇ ਅੰਦਰ ਇਹਨੂੰ ਆਪਾਂ ਗਾ ਸਕਦੇ ਹਾਂ। ਹੁਣ ਇਹ ਜਿਵੇਂ ਮੰਨ ਲਓ ਡੀ ਸ਼ਾਰਪ ਦੇ ਵਿੱਚ ਆਪਾਂ ਗਾਉਣਾ, ਸਾਡੇ ਸਾਹਮਣੇ ਡੀ ਸ਼ਾਰਪ ਆ ਹੀ ਗਿਆ, ਰੂਪਕ ਤਾਲ ਹੈ, ਡੀ ਸ਼ਾਰਪ ਦੇ ਵਿੱਚ ਆਪਾਂ ਗਾਉਣਾ, ਠੀਕ ਹੈ। ਨਾਨਕ ਅੰਧਾ ਹੋਏ ਕੈ ਰਤਨਾ ਪਰਖਣ ਜਾਏ। ਨਾਨਕ ਅੰਧਾ ਹੋਏ ਕੈ ਰਤਨਾ ਪਰਖਣ ਜਾਏ। ਰਤਨਾ ਪਰਖਣ ਜਾਏ, ਰਤਨਾ ਪਰਖਣ ਜਾਏ। ਨਾਨਕ ਅੰਧਾ ਹੋਇ ਕੈ ਰਤਨਾ ਪਰਖਣ ਜਾਏ। ਨਾਨਕ ਅੰਧਾ ਹੋਏ ਕੈ ਰਤਨਾ ਪਰਖਣ ਜਾਏ। ਨਾਨਕ ਅੰਧਾ ਹੋਏ ਕੈ ਰਤਨਾ ਪਰਖਣ ਜਾਏ। ਰਤਨਾ ਪਰਖਣ ਜਾਏ, ਰਤਨਾ ਪਰਖਣ ਜਾਏ। ਨਾਨਕ ਅੰਧਾ ਹੋਏ ਕੈ ਰਤਨਾ ਪਰਖਣ ਜਾਏ। ਸੋ ਇਸ ਤਰ੍ਹਾਂ ਕਿਸੇ ਵੀ ਤਾਲ ਦੇ ਵਿੱਚ ਤੁਸੀਂ ਪ੍ਰੈਕਟਿਸ ਕਰੋਗੇ, ਇਹ ਸਿਸਟਮ ਜਿਹੜਾ ਪੂਰੀ ਤਰ੍ਹਾਂ ਤੁਹਾਡੀ ਮਦਦ ਕਰੇਗਾ ਜੀ। ਸੋ ਇਹ ਚੀਜ਼ਾਂ ਆਪਾਂ ਸਾਰੀਆਂ ਦੇਖ ਲਈਆਂ ਵੀ ਕੋਈ ਵੀ ਤਾਲ, ਕੋਈ ਵੀ ਚਾਲ, ਉਸ ਤਾਲ ਦੀ ਕੋਈ ਵੀ ਚਾਲ, ਜਿਹੜੀ ਵੀ ਰਿਦਮ ਆਪ ਜੀ ਨੂੰ ਚਾਹੀਦੀ ਹੈ, BPM ਜਿੰਨੇ 'ਚ ਚਾਹੀਦਾ ਹੈ, 100 ਚਾਹੀਦਾ, 120, 110, 130, 150, ਜਿੰਨੀ ਵੀ ਚਾਹੀਦੀ ਹੈ ਤੇ ਜਿਸ ਵੀ ਪਿਚ ਦੇ ਉੱਤੇ ਚਾਹੀਦੀ ਹੈ, ਸੀ ਸ਼ਾਰਪ, ਡੀ ਸ਼ਾਰਪ ਭੈਣਾਂ ਨੂੰ ਚਾਹੀਦਾ, ਕਿਉਂਕਿ ਨਾਰਮਲੀ ਜੀ ਸ਼ਾਰਪ ਤੋਂ ਭੈਣਾਂ ਗਾਉਂਦੀਆਂ ਨੇ। ਸੋ ਆਓ ਆਪਾਂ ਜੀ ਸ਼ਾਰਪ, ਤੀਨ ਤਾਲ ਜੀ ਸ਼ਾਰਪ। ਲਓ ਜੀ, ਇਹ ਭੈਣਾਂ ਦੇ ਸਕੇਲ ਤੋਂ ਆ ਗਿਆ, ਇਹ ਭੈਣਾਂ ਦੇ ਸਕੇਲ ਤੋਂ, ਠੀਕ ਹੈ ਜੀ। ਸੋ ਭੈਣਾਂ ਲਈ, ਵੀਰਾਂ ਲਈ ਜਾਂ ਜਿੰਨੇ ਵੀ ਸੰਗੀਤ ਪ੍ਰੇਮੀ ਨੇ, ਭਾਵੇਂ ਕੋਈ ਬਹੁਤਾ ਭਾਵੇਂ ਕੋਈ ਥੋੜ੍ਹਾ ਬਹੁਤ ਹੀ ਸੰਗੀਤ ਦੇ ਨਾਲ ਜੁੜਿਆ, ਉਹਦੇ ਵਾਸਤੇ ਇਹ ਬਹੁਤ ਹੀ ਲਾਹੇਵੰਦ ਹੈ ਜੀ। ਇਸ ਤਰੀਕੇ ਦੇ ਨਾਲ ਤੁਸੀਂ ਘਰ ਬੈਠ ਕੇ ਜਦੋਂ ਵੀ ਇਕੱਲੇ ਪ੍ਰੈਕਟਿਸ ਕਰਦੇ ਹੋ, ਇਸ ਤਰੀਕੇ ਦੇ ਨਾਲ ਤੁਸੀਂ ਆਪਣਾ ਅਭਿਆਸ ਕਰੋ। ਤਾਲ ਦੀ ਵੀ ਸਮਝ ਸਾਨੂੰ ਆਵੇਗੀ, ਤਾਲ ਦੀ ਚਾਲ ਕੀ ਹੈ, ਚੱਲਣ ਕੀ ਹੈ, ਉਹ ਵੀ ਸਾਨੂੰ ਸਮਝ ਆਵੇਗਾ। ਤੇ ਉਮੀਦ ਕਰਦਾ ਵੀ ਤੁਹਾਨੂੰ ਸਮਝ ਆ ਗਈ ਹੋਣੀ ਹੈ ਤੇ ਵੀਡੀਓ ਪਸੰਦ ਵੀ ਆਈ ਹੋਣੀ ਹੈ। ਸੋ ਇਹ YouTube ਦੇ ਉੱਤੋਂ ਆਪ ਜੀ ਜਿੰਨਾ ਕਰ ਸਕੋ ਕਰ ਸਕਦੇ ਹੋ। ਮੈਂ ਵੀ ਇਸੇ ਤਰ੍ਹਾਂ ਵੀਡੀਓਜ਼ ਦੇ ਵਿੱਚ ਇਹ ਤਬਲਾ ਯੂਜ਼ ਕਰਦਾ ਜੀ। ਆਪ ਜੀ ਤੱਕ ਜਿਹੜੀਆਂ ਵੀਡੀਓਜ਼ ਪਹੁੰਚਦੀਆਂ ਨੇ, ਜਿਹੜੇ ਆਨਲਾਈਨ ਵੀ ਕੀਰਤਨ ਸਿੱਖ ਰਹੇ ਨੇ, ਉਹਨਾਂ ਨੂੰ ਵੀ ਮੈਂ ਪਰਸਨਲੀ ਵੀ ਇਹ ਚੀਜ਼ਾਂ ਦੱਸੀਆਂ ਵੀ ਇਸ ਤਰ੍ਹਾਂ, ਕਿਉਂਕਿ ਉਹ ਵੀ ਪੁੱਛਦੇ ਨੇ ਵੀ ਕਿਹੜੀ ਤਾਲ, ਕਿਹੜੀ ਐਪ ਤੁਸੀਂ ਯੂਜ਼ ਕਰਦੇ ਹੋ, ਸਾਨੂੰ ਵੀ ਦੱਸੋ। ਮੈਂ ਉਹਨਾਂ ਨੂੰ ਵੀ ਦੱਸਿਆ ਤੇ ਜਿਨ੍ਹਾਂ ਨੂੰ ਨਹੀਂ ਵੀ ਦੱਸਿਆ ਗਿਆ ਤੇ ਆਨਲਾਈਨ ਜੁੜੇ ਹੋਏ ਨੇ, ਕਲਾਸਿਸ ਲੈ ਰਹੇ ਨੇ, ਉਹ ਵੀ ਵੀਡੀਓ ਵੇਖ ਰਹੇ ਹੋਣਗੇ ਤੇ ਉਹ ਵੀ ਇਸ ਤਰੀਕੇ ਦੇ ਨਾਲ ਆਪਦਾ ਅਭਿਆਸ ਕਰ ਸਕਦੇ ਨੇ। ਇਸ ਤੋਂ ਬਿਨਾਂ ਸਾਡੇ ਕੋਲ ਹੋਰ ਐਪਸ ਵਗੈਰਾ ਵੀ ਹੈਗੀਆਂ ਨੇ, ਜਿਵੇਂ ਮੰਨ ਲਓ ਇਹ ਹੈ, ਇਹ ਵਾਲੀ ਐਪ ਆ ਨਾ ਜਿਹੜੀ, ਦੇਖ ਲਓ ਤੁਸੀਂ ਧਿਆਨ ਨਾਲ, ਢੋਲਕ ਤਬਲਾ। ਇਹ ਐਪ ਵੀ ਠੀਕ ਹੈ, ਇਹਦੇ ਵਿੱਚ ਵੀ ਫੰਕਸ਼ਨ ਹੈਗੇ ਨੇ, ਕੁਝ ਬੀਟਸ, ਕੁਝ ਤਾਲ ਵਗੈਰਾ ਹੈਗੇ ਨੇ, ਕਹਿਰਵਾ ਹੈ ਇਹਦੇ ਅੰਦਰ, ਦਾਦਰਾ ਹੈ, ਫਿਰ ਉਹ ਗਰਬਾ ਆ ਗਿਆ, ਰੂਪਕ ਆ ਗਿਆ, ਦੀਪਚੰਦੀ ਤਾਲ ਆ ਗਿਆ, ਤੀਨ ਤਾਲ ਆ ਗਿਆ, ਝੱਪ ਤਾਲ ਆ ਗਿਆ, ਫਿਰ ਢੋਲ ਆ ਗਿਆ। ਜਿਨ੍ਹਾਂ ਨੂੰ ਜਿੱਦਾਂ ਜਿੱਦਾਂ ਦੀ ਚੀਜ਼, ਇੰਸਟਰੂਮੈਂਟ ਲੋੜੀਂਦਾ ਉਹ ਲੈ ਸਕਦੇ ਆ। ਇਹਦੇ ਵਿੱਚ ਦੀਪਚੰਦੀ ਆ ਗਿਆ ਜੀ, ਧਾ ਤਿੱਟ ਧਾ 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 ਤਿੱਟ ਧਾ ਧਾ। ਇਸ ਤੋਂ ਬਿਨਾਂ ਐਡਸ ਵਗੈਰਾ ਵਿੱਚ ਆ ਜਾਂਦੀਆਂ ਨੇ, ਇਹ ਕੋਈ ਨਾ ਆਪਣਾ ਟਾਈਮ ਲੈ ਕੇ ਫਿਰ ਇਹਨਾਂ ਨੇ ਹਟ ਜਾਣਾ। ਕੈਰਵਾ ਤਾਲ, ਇੱਥੇ ਆਪ ਇਹਦੀ ਜਿੰਨੀ ਸਪੀਡ ਤੁਹਾਨੂੰ ਚਾਹੀਦੀ ਹੈ ਵੱਧ ਘੱਟ ਤੁਸੀਂ ਕਰ ਸਕਦੇ ਹੋ। ਕੈਰਵੇ ਦੇ ਪ੍ਰਕਾਰ ਆ ਗਏ।
ਇਹ ਜਿਹੜਾ ਬੇਸਿਕਲੀ ਆਰਤੀ ਇਹਦੇ ਵਿੱਚ ਕਰਦੇ ਆ ਨਾ ਆਪਾਂ, ਤੇ ਉਹ ਆਰਤੀ ਇਸ ਤਰੀਕੇ ਦੇ ਨਾਲ ਇਹਨਾਂ ਬੀਟਸ ਦੇ ਵਿੱਚ ਕਹਿਰਵੇ ਦੇ ਇਸ ਪ੍ਰਕਾਰ ਦੇ ਵਿੱਚ ਹੋ ਜਾਂਦੀ ਹੈ। ਸੋ ਇਹ ਤੋਂ ਬਿਨਾਂ ਰੂਪਕ ਵੀ ਹੈ, ਦਾਦਰਾ। ਕਹਿਣ ਤੋਂ ਭਾਵ ਵੀ ਸਾਡੇ ਕੋਲ ਇਸ ਵਕਤ ਜਿਹੜੀ ਟੈਕਨੋਲੋਜੀ ਮੌਜੂਦ ਹੈ, ਇਹਦਾ ਸਾਨੂੰ ਪੂਰਾ ਪੂਰਾ ਲਾਹਾ ਲੈਣਾ ਚਾਹੀਦਾ ਹੈ। ਸਾਡਾ ਅਭਿਆਸ ਜਿਹੜਾ ਹੈ ਸੋਹਣੇ ਤਰੀਕੇ ਦੇ ਨਾਲ ਫਿਰ ਹੋ ਸਕਦਾ ਹੈ। ਉਮੀਦ ਕਰਦਾ ਵੀ ਵੀਡੀਓ ਆਪ ਜੀ ਨੂੰ ਚੰਗੀ ਲੱਗੀ ਹੋਣੀ ਹੈ। ਅੱਗੇ ਵਾਸਤੇ ਵੀ ਜੇ ਇਸ ਤਰ੍ਹਾਂ ਦੀ ਵੀਡੀਓਜ਼ ਤੁਹਾਨੂੰ ਚਾਹੀਦੀ ਹੈ, ਕੋਈ ਖਾਸ ਕਿਸਮ ਦੀ ਜਾਣਕਾਰੀ ਜਿਹੜੀ ਆਪਾਂ ਡਿਸਕਸ ਕਰ ਸਕੀਏ ਜਿਵੇਂ ਅੱਜ ਆਪਾਂ ਕੀਤੀ ਹੈ ਇਸ ਤਰ੍ਹਾਂ, ਤੇ ਤੁਸੀਂ ਜ਼ਰੂਰ ਕਮੈਂਟਸ ਦੇ ਰਾਹੀਂ ਦੱਸਣਾ, ਫਿਰ ਆਪਾਂ ਉਸ ਤਰ੍ਹਾਂ ਦੀ ਵੀਡੀਓ ਤਿਆਰ ਕਰਕੇ ਆਪ ਜੀ ਦੇ ਰੂਬਰੂ ਕਰਾਂਗੇ ਜੀ। ਸੋ ਇਹ ਸਿਰਫ ਇੱਕ ਮੋਬਾਈਲ ਤੇ ਦੂਸਰਾ ਇੱਕ ਬਲੂਟੁੱਥ ਤੁਹਾਨੂੰ ਚਾਹੀਦਾ, ਤੇ ਜਿਨ੍ਹਾਂ ਨੇ ਵੀਡੀਓ ਵਗੈਰਾ ਬਣਾਉਣੀ ਹੋਵੇ ਉਹਦੇ ਵਾਸਤੇ ਫਿਰ ਐਕਸਟਰਾ ਫੋਨ ਦੀ ਲੋੜ ਹੁੰਦੀ ਹੈ। ਉਹ ਤੁਹਾਨੂੰ ਪੈਸੇ ਲਾਉਣ ਦੀ ਲੋੜ ਨਹੀਂ, ਕਿਉਂਕਿ ਘਰਾਂ ਦੇ ਵਿੱਚ ਸਾਰਿਆਂ ਦੇ ਕੋਲ ਇੱਕ ਇੱਕ ਫੋਨ ਹੈ। ਕੁਝ ਸਮੇਂ ਲਈ ਆਪ ਕਿਸੇ ਹੋਰ ਭੈਣ ਭਰਾ ਦਾ, ਮਾਤਾ ਪਿਤਾ ਦਾ, ਕਿਸੇ ਦਾ ਵੀ ਫੋਨ 10 ਮਿੰਟ ਵਾਸਤੇ ਲੈ ਕੇ ਤੁਸੀਂ ਉਹਦੇ ਨਾਲ ਬਲੂਟੁੱਥ ਜੋੜ ਕੇ ਤਬਲਾ ਪਲੇ ਕਰਕੇ ਆਪਣੀ ਵੀਡੀਓ ਵੀ ਬਣਾ ਸਕਦੇ ਹੋ ਜੀ। ਸੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਹੋਰਾਂ ਤੱਕ ਵੀ ਇਹ ਵੀਡੀਓ ਪਹੁੰਚੇ, ਸਾਰੇ ਇਸ ਤਰ੍ਹਾਂ ਇਸ ਐਪ ਦਾ, ਇਸ ਤਕਨੀਕ ਦਾ ਲਾਹਾ ਖੱਟ ਸਕਣ ਜੀ। ਗੁਰੂ ਨਾਨਕ ਸਾਹਿਬ ਜੀ ਦਾ ਫਲਸਫਾ, ਘਰ ਘਰ ਅੰਦਰ ਧਰਮਸਾਲ ਹੋਵੇ ਕੀਰਤਨ ਸਦਾ ਵਿਸੋਆ, ਸਾਡੇ ਚੈਨਲ ਦਾ ਮੇਨ ਮੋਟਿਵ। ਆਓ ਗੁਰਬਾਣੀ ਕੀਰਤਨ ਨਾਲ, ਸੰਗੀਤ ਨਾਲ ਜੁੜੀਏ, ਨਸ਼ਿਆਂ ਨੂੰ ਤਿਆਗੀਏ, ਰਲ ਮਿਲ ਕੇ ਇਸ ਮਕਸਦ ਨੂੰ ਪੂਰਾ ਕਰੀਏ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਹੱਸਦੇ ਵਸਦੇ ਰਹੋ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।